ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਜੇਲ੍ਹ ਕਸਟਡੀ ਵਿੱਚ ਇੰਟਰਵਿਊ ਦੇ ਮਸਲੇ ਤੇ ਹਾਈ ਕੋਰਟ ਨੇ ਇੱਕ ਵਾਰ ਮੁੜ ਤੋਂ ਸਖਤ ਟਿੱਪਣੀ ਕੀਤੀ ਹੈ ਕਿ ਹਾਲੇ ਤੱਕ ਦੋ ਪਰਚੇ ਦਰਜ ਕਿਉਂ ਨਹੀਂ ਕੀਤੇ ਗਏ। ਹਾਈ ਕੋਰਟ ਪੂਰੇ ਮਸਲੇ ਤੇ ਮੋਨੀਟਰ ਕਰ ਰਿਹਾ ਹੈ। ਪੰਜਾਬ ਦੇ ਸਿੰਗਰ ਸਿੱਧੂ ਮੂਸੇਵਾਲਾ ਨੂੰ ਮਾਰਨ ਵਾਲਾ ਉਹ ਗੈਂਗਸਟਰ ਜਿਸ ਨੇ ਸ਼ਰੇਆਮ ਜ਼ਿੰਮੇਵਾਰੀ ਲਈ, ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਦੋ ਇੰਟਰਵਿਊ ਕਿਹੜੀਆਂ ਜੇਲ੍ਹਾਂ 'ਚ ਹੋਏ, ਹਾਲੇ ਤੱਕ ਪੰਜਾਬ ਦੀ ਪੁਲਿਸ ਨਹੀਂ ਦੱਸ ਸਕੀ। ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਦੋ FIR ਦਰਜ ਕਰਨ ਦੇ ਨਿਰਦੇਸ਼ ਦਿੱਤੇ ਹੈ। ਦੋ ਵੱਖ-ਵੱਖ ਇੰਟਰਵਿਊ ਦੇ ਮਸਲੇ ਵਿੱਚ FIR ਦਰਜ ਹੋਣਾ, ਹਰ ਇੱਕ ਪਹਿਲੂ ਤੇ ਜਾਂਚ ਹੋਵੇ, ਕੋਰਟ ਮੋਨੀਟਰ ਕਰੇਗਾ। ਦੋ FIR ਤੋਂ ਕੀ ਭਾਵ ਹੈ? ਜੇ ਪਰਚਾ ਦਰਜ ਹੋਏਗਾ ਤਾਂ ਕਿਹੜੀ ਕਿਹੜੀ ਧਿਰ ਤੇ ਪਰਚਾ ਦਰਜ ਹੋਏਗਾ? ਮਨੋਜ ਜੋਸ਼ੀ ਇਸੇ ਤੇ ਜਾਣਕਾਰੀ ਦੀ ਸਾਂਝ ਪਾ ਰਹੇ। ਮਨੋਜ, ਕਿਹੜੀ ਕਿਹੜੀ ਪਾਰਟੀ ਤੇ ਪਰਚਾ ਦਰਜ ਹੋਣ ਜਾ ਰਿਹਾ ਹੈ?
ਹਾਈ ਕੋਰਟ ਦਾ ਇਹ ਕਹਿਣਾ ਸੀਗਾ ਕਿ ਜੇ ਇੰਟਰਵਿਊ ਜਿਹੜੇ ਨੇ ਲਾਰੈਂਸ ਬਿਸ਼ਨੋਈ ਦੇ ਦੋ ਇੰਟਰਵਿਊ ਹੋਏ ਨੇ, ਉਹ ਕਿੱਥੇ ਹੋਏ ਨੇ, ਇਹਦਾ ਪਤਾ ਲਗਾਉਣ ਵਾਸਤੇ ਜਿਹੜੇ ਆਪਣੇ ਪ੍ਰਮੋਦ ਕੁਮਾਰ ਆ, ਉਹਨਾਂ ਦੀ ਅਗਵਾਈ ਵਿੱਚ SIT ਬਣਾ ਦਿੱਤੀ ਗਈ ਹੈ। ਪਰ ਸਭ ਤੋਂ ਬੜੀ ਗੱਲ ਇਹੀ ਨਿਕਲ ਕੇ ਆ ਰਹੀ ਸੀ ਕਿ ਜੋ ਕੋਰਟ ਨੇ ਕਿਹਾ ਵੀ ਜਸਟਿਸ ਨੇ ਕਿਹਾ ਕਿ ਦੋ FIR ਦਰਜ ਹੋਣੀ ਚਾਹੀਦੀਆਂ ਨੇ, ਉਹ ਦੋ FIR ਤੋਂ ਭਾਵ ਇਹ ਹੈਗਾ ਕਿ ਦੋ FIR ਇਸ ਲਈ ਕਹੀ ਜਾਂਦੀਆਂ ਨੇ ਕਿ ਦੋ ਇੰਟਰਵਿਊ ਹੋਏ ਨੇ, ਇੱਕ ਤੋਂ ਬਾਅਦ ਇੱਕ ਮਾਰਚ ਮਹੀਨੇ ਦੋ ਇੰਟਰਵਿਊ ਹੋਏ ਨੇ, ਪਹਿਲਾਂ ਇੱਕ ਹੋਇਆ ਫਿਰ ਦੂਜਾ ਹੋਇਆ, ਇਸ ਲਈ ਦੋ FIR ਇਸ ਲਈ ਕੀਤੀ ਗਈ ਨੇ ਕਿ ਦੋ ਇੰਟਰਵਿਊ ਦੀ ਜਾਂਚ ਹੋਵੇ ਤੇ ਦੋਨੋਂ ਲੈ ਕੇ ਅਲੱਗ-ਅਲੱਗ FIR ਜਿਹੜੀ ਦਰਜ ਉਹ ਕੀਤੀ ਜਾ ਸਕੇ। ਤੇ ਇਹਦੇ ਵਿੱਚ ਇਹ ਹੈ ਜੀ, ਜਿਹੜੇ ADGP ਜੇਲ੍ਹ ਗਏ ਸੀਗੇ, ਉਹਨਾਂ ਨੇ ਗੱਲ ਕੀਤੀ ਕਿ ਸਾਡੇ ਪੰਜਾਬ ਦੀ ਜੇਲ੍ਹ 'ਚ ਕਿਤੇ ਵੀ ਇਹ ਜਿਹੜੀ ਹੈਗੀ ਇੰਟਰਵਿਊ ਨਹੀਂ ਹੋਈ, ਤੇ ਇੰਟਰਵਿਊ ਕਹਿੰਦੇ ਕਿ ਜੇਲ੍ਹ 'ਚ ਪੰਜਾਬ 'ਚ ਨਹੀਂ ਹੋਈ ਤਾਂ ਇੰਟਰਵਿਊ ਹੋਈ ਕਿੱਥੇ ਹੈਗੀ ਹੈ, ਇਹ ਤਾਂ ਪਤਾ ਲਗਾਉਣਾ ਜ਼ਰੂਰੀ ਹੈ ਨਾ। ਤੇ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਆਦੇਸ਼ ਕੀਤੇ ਸੀਗੇ ਕਿ ਜਿੰਨੀਆਂ ਵੀ ਜਗ੍ਹਾ ਦੇ ਉੱਪਰ, ਜਿੰਨੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਪਰ ਇਹ ਇੰਟਰਵਿਊ ਚੱਲੀ ਹੈਗੀ ਹੈ, ਇਹ ਲੋਡ ਹੈਗੀ ਆ, ਅਪਲੋਡ ਹੈਗੀ ਆ, ਉਹਨਾਂ ਸਾਰਿਆਂ ਨੂੰ ਡਿਲੀਟ ਕੀਤਾ ਜਾਵੇ, ਕਿਉਂਕਿ ਇਹਦਾ ਜਿਹੜਾ ਹੈਗਾ ਜਿਹੜੇ ਆਪਣੇ ਯੁਵਾ ਹੈਗੇ ਨੇ, ਨੌਜਵਾਨ ਹੈਗੇ, ਉਹਨਾਂ ਦਾ ਬੁਰਾ ਅਸਰ ਹੁੰਦਾ, ਕਿਉਂਕਿ ਉਹਦੇ ਵਿੱਚ ਇਸ ਨੂੰ ਇੱਕ ਇਸ ਤਰ੍ਹਾਂ ਦਾ ਬੰਦਾ ਦਿਖਾਇਆ ਗਿਆ ਕਿ ਹੀਰੋ ਦੀ ਤਰ੍ਹਾਂ ਦਿਖਾਇਆ ਗਿਆ ਹੈਗਾ, ਜਿਸ ਤਰ੍ਹਾਂ ਉਹ ਗੱਲ ਕਰਦਾ ਹੈ, ਚਾਹੇ ਉਹ ਕਿਸੇ ਅਭਿਨੇਤਾ ਨੂੰ ਮਾਰਨ ਦੀ ਗੱਲ ਕਰਦਾ ਹੈਗਾ। ਤੇ ਇਸ ਨਾਲ ਇਹ ਵੀ ਗੱਲ ਕਹੀ ਕਿ ਜਿਹੜੀ ਜੇਲ੍ਹ ਹੈਗੀਆਂ ਨੇ ਉਹਨਾਂ 'ਚ ਵੀ ਪੁਖਤਾ ਪ੍ਰਬੰਧ ਹੋਣ, ਉਹਨਾਂ ਦੀ ਦੀਵਾਰਾਂ ਉੱਚੀਆਂ ਕੀਤੀਆਂ ਜਾਣ, ਠੀਕ ਹੈ, ਉੱਥੇ ਨਾਈਨ ਦੀ ਜਾਲੀ ਲਗਾਈ ਜਾਵੇ ਤਾਂ ਕਿ ਕੋਈ ਅੰਦਰ ਬਾਹਰੋਂ ਚੀਜ਼ ਅੰਦਰ ਨਾ ਸੱਟ ਸਕੇ, ਤੇ ਜਿਹੜੇ ਇਸ ਬੋਡੀ ਸਕੈਨਰ ਲਗਾਏ ਜਾਣ, ਜਿਹੜੇ ਜੈਮਰ ਲਗਾਏ ਜਾਣ, ਠੀਕ ਹੈ ਨਾ। ਤੇ ਇਹ ਜਿਹੜੇ ਸਾਰੇ ਕੰਮ ਹੈਗੇ ਆ ਉਹਨਾਂ ਨੂੰ ਕਰਨ ਵਾਸਤੇ ਜਗ੍ਹਾ ਮਕਸਦ ਉਹਨਾਂ ਦਾ ਸਭ ਦਾ ਇੱਕ ਹੀ ਹੈਗਾ ਕਿ ਜਿਹੜੀ ਜੇਲ੍ਹ ਹੈਗੀਆਂ ਉਹ ਸਾਰੀਆਂ ਫੂਲ ਪ੍ਰੂਫ ਹੋਣੀਆਂ ਚਾਹੀਦੀਆਂ ਨੇ। ਜੇਲ੍ਹ 'ਚ ਇੱਦਾਂ ਨਾ ਹੋਵੇ ਕਿ ਕਦੀ ਕੋਈ ਵੀ ਆ ਕੇ ਮੋਬਾਈਲ ਫੋਨ ਲੈ ਕੇ ਅੰਦਰ ਚੱਲ ਜਾਵੇ, ਕੋਈ ਇੰਟਰਵਿਊ ਕਰ ਜਾਵੇ। ਇਸ ਨੂੰ ਲੈ ਕੇ ਜਿਹੜੇ ਕੋਰਟ ਨੇ ਚਿੰਤਾ ਦਿਖਾਈ ਹੈ ਤੇ FIR ਦੋ ਦਰਜ ਕਰਨ ਦਾ ਮਕਸਦ ਸਿਰਫ ਇੱਕ ਹੀ ਹੈ ਕਿ ਦੋ FIR ਦਰਜ ਹੋਣਗੀਆਂ, ਉਸ ਤੋਂ ਬਾਅਦ ਜਿਹੜੀ ਇਹ ਕਾਰਵਾਈ, ਕਿਸੇ ਨੇ ਵੀ ਇਨਵੈਸਟੀਗੇਸ਼ਨ ਕਰਨੀ ਹੈਗੀ ਹੈ ਤਾਂ ਪਹਿਲਾਂ FIR ਹੀ ਦਰਜ ਹੁੰਦੀ ਹੈ, FIR ਦਰਜ ਹੋਊਗੀ, ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲੇਗੀ। ਇਸ ਲਈ ਜਿਹੜੀ ਦੋ FIR ਦਰਜ ਕਰਨ ਦੀ ਗੱਲ ਕਹੀ ਹੈ, ਕਿਉਂਕਿ ਇੰਟਰਵਿਊ ਵੀ ਦੋ ਹੀ ਹੋਈਆਂ ਸੀ। ਜੀ ਕਿਸ਼ਨ।
ਮਨੋਜ, ਹਾਲੇ ਤੱਕ ਫਿਰ FIR ਦਰਜ ਕਿਉਂ ਨਹੀਂ ਕੀਤੀਆਂ ਗਈਆਂ?
ਦੇਖੋ, ਕੋਰਟ ਨੇ ਆਰਡਰ ਕੀਤੇ ਨੇ, FIR 100% ਦਰਜ ਹੋਣਗੀਆਂ, ਕਿਉਂਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈਗੀ ਹੈ, ਕੋਰਟ ਨੇ ਆਪ ਬਣਾਈ ਹੈ, ਸਰਕਾਰ ਤੋਂ ਪੈਨਲ ਮੰਗਿਆ ਸੀਗਾ ਸਾਰਿਆਂ ਦਾ, ਕਿਉਂਕਿ ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈਗੀ ਹੈ, ਕਿਉਂਕਿ ਜੋ FIR ਨਹੀਂ ਦਰਜ ਹੁੰਦੀਆਂ ਤਾਂ ਜਿਹੜੀ ਹੈਗੀ, ਕਿਉਂਕਿ ਆਰਡਰ ਵੀ ਲੇਟ ਆਇਆ ਸੀਗਾ, ਆਰਡਰ ਆਉਣ ਵੀ 2 ਦਿਨ ਲੱਗ ਗਏ ਸੀਗੇ। ਜੇ ਉਹੀ ਕਹਿਣਾ ਗੱਲ ਹੈਗੀ ਕਿ ਜੇ FIR ਦਰਜ ਨਹੀਂ ਹੁੰਦੀ ਤਾਂ ਇਨਵੈਸਟੀਗੇਸ਼ਨ ਕਿਸ ਤਰ੍ਹਾਂ ਹੋਏਗੀ? ਪਰ FIR ਦਰਜ ਹੋਊਗੀ, ਇਨਵੈਸਟੀਗੇਸ਼ਨ ਕੋਰਟ ਨੇ ਕਿਹਾ, ਕੋਰਟ ਦੇ ਜਿਹੜੇ ਆਰਡਰ ਹੈ ਉਹਨੂੰ ਕੋਈ ਵੀ ਸਰਕਾਰ ਜਿਹੜੀ ਉਹਨੂੰ ਜਾਂ ਜਿਹੜੀ ਹੈਗੀ ਨਕਾਰ ਨਹੀਂ ਸਕਦੀ। ਇਸ ਵਾਸਤੇ ਜਿਹੜੀ ਕਾਰਵਾਈ ਹੋਣਾ ਹੁਣ ਤੈਅ ਹੈਗਾ। ਕੀ ਇਨਵੈਸਟੀਗੇਸ਼ਨ ਨਿਕਲ ਕੇ ਆਉਂਦਾ, ਕਿਸ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ, ਪਰ ਜੋ ਕੋਰਟ ਹੈਗਾ ਉਹਨੇ ਸਖਤ ਨਿਰਦੇਸ਼ ਜਾਰੀ ਕਰ ਦਿੱਤੇ। ਜੀ ਕਿਸ਼ਨ।